ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਪਹਿਲਾਂ ਤਾਂ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਬਈ ਸਾਰਿਆਂ ਨੂੰ ਬਾਬੇ ਨਾਨਕ ਦੇ ਗੁਰਪੁਰਬ ਦੀਆਂ, ਜਨਮ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਬਾਬਾ ਨਾਨਕ ਸਭਨਾਂ ਤੇ ਮਿਹਰ ਕਰੇ ਤੇ ਸਭਨਾਂ ਨੂੰ ਖੁਸ਼ੀਆਂ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕਾਰੋਬਾਰ 'ਚ ਬਰਕਤਾਂ ਪਾਵੇ ਤੇ ਜਿਉਂਦੇ ਵਸਦੇ ਰਹੋ ਸਾਰੇ। ਜਿੰਨੇ ਵੀ ਤੁਸੀਂ ਸਾਰੇ ਵੀਡੀਓ ਨੂੰ ਪਿਆਰ ਦਿੰਦੇ ਹੋ, ਸਾਰੇ ਜਿਉਂਦੇ ਵਸਦੇ ਰਹੋ। ਤੇ ਲਓ ਜੀ, ਹੁਣ ਗੱਲ ਕਰਦੇ ਹਾਂ ਆਪਾਂ ਮੌਸਮ ਦੀ। ਜਿਵੇਂ ਕਿ ਤੁਸੀਂ ਪਿੱਛੇ ਦੇਖ ਹੀ ਰਹੇ ਹੋਵੋਗੇ, ਬਾਕੀ ਥੋੜਾ ਜਿਹਾ ਕੈਮਰੇ ਦੇ ਵਿੱਚ ਘੱਟ ਦਿਸਦਾ ਹੋਊਗਾ ਵੀ ਅੱਜ ਧੁੰਦ ਬਹੁਤ ਪਈ ਆ ਤੇ ਆ ਪਾਣੀ ਵੀ ਨਿੰਮਾਂ ਦੇ ਉੱਤੋਂ ਐ ਟਪਕ ਟਪਕ ਕਰ ਰਿਹਾ। ਆ ਦੇਖੋ ਤੁਸੀਂ, ਸਾਰਾ ਇਹਦਾ ਗਿੱਲਾ ਹੋਇਆ ਪਿਆ ਅੱਜ। ਤੇ ਇਹ ਸਾਰੀ ਧੁੰਦ ਤਾਂ ਨਹੀਂ ਗੀ, ਵਿੱਚ ਧੂੰਆਂ ਮਿਕਸ ਹੋਇਆ ਪਿਆ। ਤੇ ਹਾਂ ਵੇਖੋ, ਪਾਣੀ ਸਾਰੇ ਤੌਂਕੇ ਡਿੱਗੇ ਪਏ ਆ, ਜਾਣੀ ਸਾਰੀਆਂ ਨਿੰਮਾਂ ਚੋਈ ਜਾਂਦੀਆਂ। ਇਹ ਅੱਗੇ ਚੋਂਦੀਆਂ ਹੁੰਦੀਆਂ ਦਸੰਬਰ ਦੇ ਵਿੱਚ, ਤੇ ਕਦੇ ਗਰਮੀ ਤੇ ਕਦੇ ਠੰਡ। ਹੁਣ ਥੋੜਾ ਜਿਹਾ ਮਹਿਸੂਸ ਹੋਇਆ ਠੰਡ ਤੇ ਅੱਜ ਮੈਂ ਤਾਂ ਪਹਿਲੇ ਦਿਨ ਕੋਟ ਪਾਇਆ। ਤੇ ਬਾਕੀ ਇਸ ਵਾਰ ਥੋੜਾ ਜਿਹਾ ਕਿਸਾਨਾਂ ਦਾ ਬਹੁਤ ਜ਼ਿਆਦਾ ਔਖਾ, ਕਿਉਂਕਿ ਜਿਨ੍ਹਾਂ ਨੇ ਤਾਂ ਰੌਣੀਆਂ ਕਰ ਲਈਆਂ, ਵਾਹਣ ਗਿੱਲੇ ਕਰ ਲਏ, ਉਹ ਵਾਹਣ ਸੁੱਕਦੇ ਨਹੀਂ ਪਏ, ਵੱਤਰ ਨਹੀਂ ਆ ਰਹੇ। ਤੇ ਜਿਨ੍ਹਾਂ ਦੇ ਵਾਹਣ ਸੁੱਕੇ ਸੀਗੇ, ਜਿਨ੍ਹਾਂ ਨੇ ਕਣਕਾਂ ਪਹਿਲਾਂ ਬੀਜ ਲਈਆਂ, ਉਹ ਕਣਕਾਂ ਵੀ ਕੁਝ ਕੁਝ ਵਿੱਚੋਂ ਘੱਟ ਉੱਗੀਆਂ। ਬਾਕੀ ਜ਼ਿਆਦਾਤਰ ਸਾਡੇ ਏਰੀਏ ਦੇ ਵਿੱਚ ਤਾਂ ਹਾਲੇ ਦਸ ਕੁ ਪਰਸੈਂਟ ਕਣਕ ਦੀ ਬਿਜਾਤ ਹੋਈ ਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਿਆ ਜੋ ਵੀ ਕਿਹਨੇ ਕਿਹਨੇ ਕਣਕ ਬੀਜ ਲਈ ਆ। ਤੇ ਐਤਕੀ ਵਾਹਣ ਬਹੁਤ ਔਖਾ ਰਿਹਾ, ਜਾਣੀ ਝੋਨੇ ਦਾ, ਬਾਸਮਤੀਆਂ ਦਾ ਝਾੜ ਵੀ ਘੱਟ ਆ, ਰੇਟ ਵੀ ਘੱਟ ਆ। ਬਾਕੀ ਕਿਸੇ ਦੀ ਹਜੇ ਬਾਸਮਤੀ ਵੱਢਣ ਵਾਲੀ ਆ, ਆ ਸਾਡੇ ਗਵਾਂਢੀਆਂ ਦੀ ਹਜੇ ਬਾਸਮਤੀ ਵੱਢਣ ਵਾਲੀ ਆ, ਦੇਖੋ ਤੁਸੀਂ। ਤੇ ਆਪਣਾ ਵਾਹਣ ਕਰਚਿਆਂ ਦੇ ਵਿੱਚ ਆਪਾਂ ਪਾਣੀ ਛੱਡਤਾ ਸੀ, ਕਿਉਂਕਿ ਆਪਾਂ ਝੋਨਾ ਪਹਿਲਾਂ ਵੱਢ ਲਿਆ ਸੀ। ਤੇ ਮੈਂ ਆਖਿਆ ਵੀ ਚਲੋ ਧੁੱਪਾਂ ਲੱਗਦੀਆਂ, ਵੀ ਗਰਮੀ ਬਹੁਤ ਆ, ਵੀ ਵਾਹਣ ਛੇਤੀ ਆ ਜਾਊਗਾ, ਪਰ ਵਾਹਣ ਹਾਲੇ ਵੀ ਨਹੀਂ ਆਇਆ। ਅੱਜ ਦੇਖਦੇ ਆ ਤਵੀਆਂ ਤੁਵੀਆਂ ਮਾਰ ਕੇ, ਕਿਉਂਕਿ ਧੁੱਪ ਨਹੀਂ ਲੱਗਦੀ। ਜੇ ਧੁੱਪ ਲੱਗੂਗੀ ਤਾਂ ਸਾਰਾ ਕੰਮ ਚੱਲੂਗਾ। ਕਿਤੇ ਆਪਾਂ ਧੁੱਪ ਭਾਲਦੇ ਆ, ਕਿਤੇ ਛਾਂ। ਪਰ ਇਸ ਵਾਰ ਨਾ ਤਾਂ ਸਰਕਾਰ ਸਾਥ ਦੇ ਰਹੀ ਆ, ਬਾਕੀ ਚਲੋ ਰੱਬ ਤਾਂ ਦਿੰਦਾ ਹੀ ਦਿੰਦਾ ਸਾਥ, ਪਰ ਸਰਕਾਰ ਨਹੀਂ ਸਾਥ ਦੇ ਰਹੀ। ਤੇ ਇਸ ਵਾਰ ਸਮਾਂ ਥੋੜਾ ਜਿਹਾ ਘਾਟੇ ਦਾ ਹੀ ਆ। ਬਾਕੀ ਜਿੰਨਾ ਵੀ ਦਿੱਤਾ ਮਹਾਰਾਜ ਨੇ ਸ਼ੁਕਰ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹਨਾ, ਸ਼ੁਕਰਾਨੇ ਨਾਲ ਹੀ ਆ ਸਾਰਾ ਕੁਝ। ਤੇ ਆ ਵਾਹਣ ਆਪਣਾ ਹਜੇ ਥੋੜਾ ਜਿਹਾ ਗਿੱਲਾ, ਹਜੇ ਥੋੜਾ ਜਿਹਾ ਨਾ, ਜਾਣੀ ਉਹ ਤਾਂ ਠੀਕ ਹੀ ਆ ਕੰਮ, ਇੰਨਾ ਵੀ ਨਹੀਂ ਗਿੱਲਾ ਕਹਿ ਸਕਦੇ। ਮੈਂ ਇੱਕ ਅੱਧੇ ਦਿਨ ਚ ਆਪਾਂ ਨਾ ਬੀਜਦੇ ਆ ਕਣਕ। ਅੱਜ ਹੋ ਗਈ ਆ ਤਰੀਕ ਪੰਦਰਾਂ। ਤੇ ਬਾਕੀ ਜਿਵੇਂ ਵਾਹਿਗੁਰੂ ਨੂੰ ਮਨਜ਼ੂਰ, ਜੋ ਸਮਾਂ ਹੁੰਦਾ ਹਨਾ, ਉਦੋਂ ਹੀ ਸਾਰੇ ਕੰਮ ਹੁੰਦੇ ਆ, ਟਾਈਮ ਤੋਂ ਪਹਿਲਾਂ ਕੋਈ ਕੰਮ ਨਹੀਂ ਹੁੰਦਾ। ਤੇ ਆਸੇ ਪਾਸੇ ਤੁਸੀਂ ਧੁੰਦ ਵੇਖ ਲਓ ਸਾਰੇ ਪਾਸੇ, ਅੱਜ ਤਾਂ ਪੂਰੀ ਧੁੰਦ ਹੀ ਧੁੰਦ ਆ, ਦੂਰ ਤੱਕ ਨਹੀਂ ਦਿਸਦਾ, ਕੈਮਰੇ 'ਚ ਥੋੜਾ ਵੱਧ ਦਿਸਦਾ, ਵੈਸੇ ਘੱਟ ਹੀ ਦਿਸਦਾ। ਤੇ ਬਾਕੀ ਅੱਜ ਹਵਾ ਵਾਵਾ ਚੱਲ ਪਈ ਆ ਪੂਰਾ, ਕਿਉਂਕਿ ਪੂਰਾ ਹੁੰਦਾ ਥੋੜਾ ਜਿਹਾ ਸਿੱਲਾ, ਪੱਛੋਂ ਚੱਲਣੀ ਚਾਹੀਦੀ ਆ, ਫਿਰ ਵਾਹਣ ਵੂਣ ਸੁੱਕਣਗੇ। ਪਰ ਜਿਹੜਿਆਂ ਦੇ ਵਾਹਣ ਸੁੱਕੇ ਆ, ਉਹ ਨਾ ਤਾਂ ਹੁਣ ਰੌਣੀ ਕਰਨ ਜੋਗੇ ਆ, ਤੇ ਉਹਨਾਂ ਨੇ ਕਣਕਾਂ ਵੈਸੇ ਬੀਜ ਲਈਆਂ। ਚਲੋ ਇਦਾਂ ਹੀ ਆ ਲੇਟ ਫੇਟ। ਬਾਕੀ ਹੁਣ ਥੋੜਾ ਜਿਹਾ ਕੰਮ ਸੀਗਾ ਖੇਤ ਕਰਨ ਵਾਲਾ, ਉਹ ਕੀਤਾ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਹੁਣ ਲਾਈਟ ਵੀ ਆ ਗਈ ਆ, ਲਾਈਟ ਦੀ ਵੈਸੇ ਹੁਣ ਜ਼ਿਆਦਾ ਲੋੜ ਤਾਂ ਹੈ ਨਹੀਂਗੀ।
ਲਓ ਬਈ ਮਿੱਤਰ ਪਿਆਰੋ, ਸਾਢੇ ਚਾਰ ਹੋ ਗਿਆ ਸ਼ਾਮ ਦੇ ਤੇ ਹੁਣ ਤਵੀਆਂ ਛੱਡੀਆਂ ਹਾਰ ਕੇ, ਕਿਉਂਕਿ ਵਾਹਣ ਤਾਂ ਬਾਈ ਸੁੱਕਦੇ ਨਹੀਂ ਪਏਗੇ। ਅੱਜ ਵੀ ਸਾਰਾ ਦਿਨ ਧੁੱਪ ਨਹੀਂ ਨਿਕਲੀ, ਧੂੰਆਂ ਧੁੰਦ ਜੀ ਬਣੀ ਪਈ ਆ। ਤੇ ਹੁਣ ਆਹ ਤਵੀਆਂ ਛੱਡੀਆਂ, ਦੋ ਤਿੰਨ ਦਿਨ ਫਿਰ ਹਵਾ ਹੀ ਲੱਗ ਜੂਗੀ ਵਾਹਣ ਨੂੰ ਤੇ ਫਿਰ ਬੀਜਣ ਵਾਲੇ ਬਣਾਂਗੇ। ਪਰ ਵਾਹਣ ਬਹੁਤ ਗਿੱਲੇ ਆ ਜਿਹੜੇ ਰੌਣੀ ਕੀਤੇ ਆ। ਇਹਨਾਂ ਨਾਲ ਵਾਹਣ ਦੀ ਹਵਾ ਹੀ ਲੱਗ ਜੂ, ਪਲਟਾ ਪਲਟੀ ਹੋ ਜੂਗੀ। ਨਾਲੇ ਬਹੁਤ ਸਾਲ ਹੋ ਗਏ ਤਵੀਆਂ ਨਹੀਂ ਮਾਰੀਆਂ। ਤੇ ਬਾਕੀ ਕੁਝ ਕੁ ਭਰਾ ਪਿਛਲੇ ਸਾਲ ਆਪਾਂ ਨੂੰ ਕਹਿੰਦੇ ਸੀ ਵੀ ਜ਼ੀਰੋ ਨਹੀਂ ਸੁਪਰ ਸੀਡਰ ਵਧੀਆ ਹੁੰਦਾ। ਐਤਕੀ ਬਾਈ ਤੁਹਾਡੀ ਮੰਨ ਲਈ ਆ, ਕਿਉਂਕਿ ਐਤਕੀ ਉਲਝ ਪੁਲਝ ਜਿਹਾ ਹੋਇਆ ਪਿਆ ਕੰਮ, ਤੇ ਐਤਕੀ ਹੁਣ ਤੁਹਾਡੇ ਮਗਰ ਲੱਗ ਕੇ ਸੁਪਰ ਸੀਡਰ ਨਾਲ ਬੀਜਦੇ ਆ, ਨਾਲੇ ਵਾਹਣ ਪੋਲਾ ਹੋ ਜਾਊਗਾ। ਪੰਜ ਛੇ ਸਾਲ ਹੋ ਗਏ ਆ ਜ਼ੀਰੋ ਡਰਿਲ ਨਾਲ ਬੀਜਦਿਆਂ ਨੂੰ, ਵਾਹਣ ਥੋੜਾ ਕਰੜਾ ਹੋ ਜਾਂਦਾ, ਇਹ ਗੱਲ ਸੱਚੀ ਆ। ਤੇ ਬਾਕੀ ਮੈਂ ਕਈ ਵੀਡੀਓ ਦੇਖੀਆਂ, ਉਹਦੇ 'ਚ ਇਹ ਕਹਿੰਦੇ ਆ ਵੀ ਵਾਹਣ ਵਾਹਿਆ ਕਰੋ, ਵਾਹ ਕੇ ਟਿਕਾ ਕੇ ਬੀਜਣਾ ਚਾਹੀਦਾ। ਸਹੀ ਗੱਲ ਆ, ਐਡੇ ਵੱਡੇ ਵੱਡੇ ਟਰੈਕਟਰ ਆ ਤੇ ਵਾਹਣ ਵਾਹੁਣੇ ਚਾਹੀਦੇ ਆ ਨਾ, ਆਪਾਂ ਛੇਤੀ ਕਰ ਜਾਂਦੇ ਆ। ਤੇ ਫਿਰ ਮੈਂ ਕਿਹਾ ਅੱਜ ਤਵੀਆਂ ਛੱਡ ਤੇ ਫਿਰ ਸੁਪਰ ਸੀਡਰ ਨਾਲ ਉੱਤੋਂ ਬੀਜਾਂਗੇ, ਨਾਲੇ ਹਵਾ ਲੱਗ ਜੂ। ਉਵੇਂ ਤਾਂ ਵਾਹਣ ਨੂੰ ਹਵਾ ਹੀ ਨਹੀਂ ਲੱਗਦੀ, ਕੰਮ ਐਤਕੀ ਕਸੂਤੇ ਹੋਏ ਪਏ ਆ। ਪਿਛਲੇ ਸਾਲ ਨਾਲੋਂ ਐਤਕੀ ਮੈਂ ਸੱਤ ਦਿਨ ਲੇਟ ਆ ਤੇ ਤਿੰਨਾਂ ਕੁ ਦਿਨਾਂ ਨੂੰ ਬੀਜ ਦਿਆਂਗੇ। ਬਾਕੀ ਇੱਧਰ ਵਾਹਣ ਵਧੀਆ ਬਣਦਾ ਜਾਂਦਾ, ਨਾਲੇ ਉਥਲ ਪੁਥਲ ਜਿਹੀ ਹੋ ਜੂ, ਨਾਲੇ ਹਵਾ ਹੀ ਲੱਗ ਜੂਗੀ। ਆਵਾਜ਼ ਚੈੱਕ ਕਰੋ ਸਵਰਾਜ ਦੀ ਤੁਸੀਂ। ਵੈਸੇ ਤਵੀਆਂ ਤਵੀਆਂ ਹੀ ਆ, ਘੈਂਟ ਗੱਲਬਾਤ ਆ। ਵੈਸੇ ਤਵੀਆਂ ਚੀਜ਼ ਕਮਾਲ ਹੀ ਆ ਵੈਸੇ, ਪਰ ਆਪਾਂ ਹੁਣ ਘੱਟ ਮਾਰਦੇ ਆ ਤਵੀਆਂ। ਤੇ ਆਪਣੇ ਤਾਂ ਪਿੰਡ 'ਚ ਵੀ ਘੱਟ ਹੀ ਕਿਰਾਏ ਤੇ ਮਿਲਦੀਆਂ, ਸੁਸਾਇਟੀ 'ਚੋਂ ਮਿਲ ਗਈਆਂ। ਇੱਕ ਵਜੇ ਤੇ ਉਡੀਕੀ ਜਾਂਦੇ ਆ ਤੇ ਜਾ ਕੇ ਸਾਢੇ ਤਿੰਨ ਚਾਰ ਵਜੇ ਮਿਲ ਗਈਆਂ ਆਪਾਂ ਨੂੰ। ਲਓ ਵੇ ਮਿੱਤਰੋ, ਇੱਧਰ ਦਾ ਕੰਮ ਡਨ ਹੋ ਗਿਆ, ਹੁਣ ਉਧਰ ਥੱਲੇ ਚੱਲਦੇ ਆ। ਜਾਣੀ ਮੇਰੇ ਮੈਨੂੰ ਤਾਂ ਵਧੀਆ ਲੱਗਾ ਵੀ ਤਵੀਆਂ ਮਾਰਨੀਆਂ ਵਧੀਆ ਹੁੰਦੀਆਂ, ਹੁਣ ਵਾਹਣ ਜਿਹਾ ਵਧੀਆ ਬਣ ਜੂਗਾ। ਧੂੰਆਂ ਫੇਰ ਹੋ ਗਿਆ ਬਈ, ਜਿਹੜਾ ਮਾੜਾ ਜਿਹਾ ਸੂਰਜ ਨਿਕਲਿਆ ਫੇਰ ਗੁੰਮ ਹੋ ਗਿਆ। ਚਲੋ ਆ ਗੁਆਂਢੀ ਵੀ ਲੱਗੇ ਪਏ ਆ ਬਈ। ਆ ਡਿੱਗੀ ਬਾਸਮਤੀ ਵੱਢਣੀ ਬਹੁਤ ਔਖੀ ਆ, ਸੱਚੀ ਬਹੁਤ ਔਖੀ ਮਸ਼ੀਨ ਚੱਕਦੀ ਆ। ਲਓ ਵੀ ਮਿੱਤਰੋ, ਹਨੇਰਾ ਹੋ ਗਿਆ ਤੇ ਵਾਹਣ ਬਹੁਤ ਗਿੱਲਾ। ਕਦੇ ਕਦੇ ਤਾਂ ਨਾ ਬਹੁਤ ਔਖੀਆਂ ਤਵੀਆਂ ਲੰਘਦੀਆਂ। ਚੱਲ ਹੁਣ ਹਵਾ ਹੀ ਲੱਗ ਜੂ, ਪਰ ਸਾਰੇ ਲੋਕਾਂ ਨੂੰ ਹੀ ਔਖਾ ਹੋਇਆ ਪਿਆ, ਗਿੱਲਾ ਵੱਤਾ ਹੀ ਨੱਪੀ ਆਉਂਦੇ ਲੋਕ। ਪਰ ਚਲੋ ਆਹ ਦੇਖੋ ਬਈ ਧੁੰਦ ਫੇਰ ਆ ਗਈ, ਵਿੱਚੇ ਧੂੰਆਂ ਮਿਕਸ ਹੋਇਆ ਪਿਆ। ਉੱਦਾਂ ਫੰਕਸ਼ਨ ਅੱਜ ਹੂੰ ਅੱਜ ਠੰਡ ਵੀ ਬਹੁਤ ਸੀ ਹਨਾ,
ਵਧੀਆ। ਵਧੀਆ। ਬਹੁਤ ਠੰਡ ਸੀ ਅੱਜ ਤਾਂ ਅੱਧੇ ਬੱਚਿਆਂ ਨੇ ਵੇਖਿਆ ਤੁੰਦੜੀ ਜਾਂਦੇ ਸੀ ਸਾਰੇ।
ਘੁੰਗੜੀ ਜਾਂਦੇ ਸੀ ਹਨਾ।
ਅੱਜ ਬਹੁਤ ਠੰਡੀ ਹਵਾ ਚ।
ਹਾਂ ਬਹੁਤ ਠੰਡ ਸੀ। ਤੇ ਕਿਵੇਂ ਰਿਹਾ, ਵਧੀਆ ਰਿਹਾ?
ਹਾਂਜੀ।
ਹੋਰ ਸਟੈਪ ਤਾਂ ਨਹੀਂ ਭੁੱਲੀ ਕੋਈ?
ਹੋਰ ਵਧੀਆ। ਨਾ।
ਅੱਜ ਸੀਗਾ ਜੀ ਇਹਨਾਂ ਦੇ ਸਕੂਲ ਚਿਲਡਰਨ ਡੇ ਦਾ ਫੰਕਸ਼ਨ।
ਹਾਂਜੀ।
ਅੱਜ ਸੀਗਾ ਚਿਲਡਰਨ ਡੇ, ਬੱਚਿਆਂ ਦਾ ਦਿਨ ਹੈ।
ਹਾਂਜੀ।
ਬੱਚਿਆਂ ਨੇ ਕੀ ਖਾਧਾ?
ਅੱਜ ਅਸੀਂ ਲੈ ਕੇ ਗਏ ਸੀ ਮੈਗੀ, ਪੌਪਕਾਰਨ, ਆ ਅਮਰੂਦ ਵੀ ਲੈ ਕੇ ਗਏ ਸੀ, ਭੁਜੀਆ ਵੀ ਲੈ ਕੇ ਗਏ ਸੀ।
ਹੂੰ ਹੂੰ ਤੇ ਫਿਰ ਹੈਪੀ ਹੈਪੀ ਰਹੇ ਸਾਰਾ ਦਿਨ ਹੀ ਰਹੇ ਫ੍ਰੀ ਕਿ ਹਾਫ ਡੇ ਤੱਕ?
ਹਾਂਜੀ। ਸਾਰਾ ਦਿਨ ਪੜ੍ਹੇ।
ਸਾਰਾ ਦਿਨ ਪੜ੍ਹੇ? ਅੱਛਾ, ਸਵੇਰੇ ਸਵੇਰੇ ਹੀ ਹੋ ਗਿਆ ਫੰਕਸ਼ਨ?
ਹਾਂਜੀ। ਐਰਤੀ ਹਾਂਜੀ, ਐਰਤੀ ਨਾ ਲੈ ਕੇ ਨਹੀਂ ਤੇ ਗਰਾਊਂਡ ਦੇ ਵਿੱਚ, ਨਹੀਂ ਤਾਂ ਲੈ ਕੇ ਜਾਂਦੇ ਹੁੰਦੇ ਆ।
ਅੱਛਾ।
ਅੱਜ ਲੈ ਕੇ ਨਹੀਂ ਗਏ, ਫਿਰ ਸਾਰਾ ਦਿਨ ਪੜ੍ਹੇ।
ਹੂੰ ਦਸ ਕੁ ਵਜੇ ਤੱਕ ਫੰਕਸ਼ਨ ਕਲੀਅਰ ਹੋ ਗਿਆ?
ਨਾ ਨਾ, ਬਸ ਘੰਟਾ ਕੁ ਹੀ ਹੋਏ ਅਸੀਂ।
ਹੂੰ ਅੱਛਾ ਅੱਛਾ,
ਛੋਟੇ ਸੀ।
ਠੀਕ ਹੈ ਠੀਕ ਹੈ। ਲਓ ਜੀ, ਮੈਡਮਾਂ ਨੇ ਵੀਡੀਓ ਤਾਂ ਬਣਾਈ ਆ ਤੇ ਮੈਂ ਇਸ ਤੋਂ ਅੱਗੇ ਐਡ ਕਰੂੰਗਾ, ਪਰ ਉਹ ਕਲੀਅਰ ਨਹੀਂ ਹੈ ਨਾ ਜ਼ਿਆਦਾ ਹੈਗੀ।
ਧੁੰਦ ਬਹੁਤ ਸੀ।
ਪਰ ਜਿਹੜੀ ਸਵੇਰੇ ਇਹ ਕਰਦੀ ਸਟੈਪ, ਉਹ ਵੀ ਅੱਗੇ ਐਡ ਕਰਾਂਗੇ। ਤੇ ਬਾਕੀ ਆ ਕੇ ਹੁਣ ਰੋਟੀ ਪਾਣੀ ਖਾ ਲਿਆ ਖੇਤੋਂ, ਤੇ ਹੁਣ ਤਿੰਨ ਚਾਰ ਦਿਨ ਆਪਾਂ ਲਵਾਵਾਂਗੇ ਵਾਹਨ ਨੂੰ ਹਵਾ, ਤੇ ਧੂੰਆਂ ਤਾਂ ਫੇਰ ਧੁੰਦ ਮਿਕਸ ਹੋ ਗਈ ਹੈ ਸਾਰੀ, ਤੇ ਕਹਿੰਦੇ ਬਈ ਇਹ ਘੱਟੋ ਘੱਟ ਪੰਜ ਸੱਤ ਦਿਨਾਂ ਦਾ ਕੰਮ ਹੈਗਾ, ਤੇ ਬਾਕੀ ਕੱਲ੍ਹ ਨੂੰ ਕਣੀ ਕਾਮਣਾ ਵੀ ਹੋ ਸਕਦਾ, ਤੇ ਬਾਕੀ ਸਭ ਰੱਬ ਨੂੰ ਪਤਾ। ਬਾਕੀ ਚਲੋ ਜਿਵੇਂ ਵੀ ਹੈਗਾ ਨਾਲ ਹੀ ਆ ਸਿਸਟਮ ਦੇ, ਪਰ ਥੋੜ੍ਹਾ ਜਿਹਾ ਇਸ ਵਾਰ ਥੋੜ੍ਹਾ ਔਖਾ ਹੋਇਆ ਪਿਆ, ਤੇ ਬਾਕੀ ਚਲੋ ਸਮਾਂ ਹੁੰਦਾ, ਜਿਵੇਂ ਵੀ ਹੁੰਦਾ ਉਵੇਂ ਚੱਲੂਗਾ। ਤੇ ਹੁਣ ਛੁੱਟੀਆਂ ਫਿਰ ਤਿੰਨ।
ਹਾਂਜੀ।
ਲਓ ਜੀ, ਇਸ ਤੋਂ ਅੱਗੇ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਤੇ ਨਵੀਆਂ ਵੀਡੀਓਜ਼। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੀ।
ਆਉਂਦੇ ਤਾਂ ਉਡਾ ਜਾਂਗੇ ਸਾਨੂੰ ਤਾਂ ਸਾਨੂੰ
ਪਿਆ ਹੈ, ਓਨੀ ਰਹੀ ਵੇ ਸਾਨੂੰ ਮੁੜਨਾ ਪਿਆ। ਦੁਪੱਟਾ ਮੇਰਾ ਲਹਿਰੀਆ, ਲੈਣ ਕਾਹਨੂੰ ਆਇਓ ਸਾਨੂੰ ਪੇਕੇ ਹੁਣ ਵੈਰੀਆ। ਮਾਂ ਦੀਆਂ ਪੱਕੀਆਂ ਖਾ ਹੁਣ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਪਾਲਾ ਵੇ।
ਆ ਜਾਂਦਾ ਮਾਹੀਆ, ਆ ਜਾਂਦਾ ਮਾਹੀਆ ਵੇ, ਐਸਾ ਚਲੀ ਤੋਂ ਬਾਜਰੇ ਦਾ ਸਿੱਟਾ।
ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ 'ਚ। Bye bye, good night.